Shri Ram Jai Ram Jai Jai Ram. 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 Shri Ram Jai Ram Jai Jai Ram.
श्री राम जय।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ, ਰਾਮ ਰਾਮ ਜੀ ਸਭ ਨੂੰ। ਔਰ ਅੱਜ ਮੈਂ Patiala 'ਚ ਪਹੁੰਚਿਆ ਜੀ। ਗੁਰਪ੍ਰੀਤ ਸਿੰਘ ਸੰਧੂ ਮੇਰਾ ਨਾਮ ਆ, ਮੈਂ ਪੱਤਰਕਾਰ ਹਾਂ ਪਿਛਲੇ 28-30 ਸਾਲ ਤੋਂ। ਔਰ ਅੱਜ Patiala ਦੇ ਵਿੱਚ ਆਉਣ ਦਾ ਸੁਭਾਗ ਮਿਲਿਆ, ਕਿਸੇ ਜ਼ਰੂਰਤਮੰਦ ਨੂੰ ਇੱਥੇ ਅੱਜ ਪਹੁੰਚਾਉਣ ਆਇਆ ਸੀ ਮੈਂ ਭਗਤ ਧੰਨਾ ਜੀ ਆਸ਼ਰਮ ਤੋਂ। ਗੁਰਸੇਵਕ ਭਾਈ ਸਾਹਿਬ ਨੇ, ਗੁਰਸੇਵਕ ਸਿੰਘ ਜੀ ਨੌਲੱਖਾ, ਇਹਨਾਂ ਨੂੰ ਮਿਲ ਕੇ ਬੇਹੱਦ ਖੁਸ਼ੀ ਹੋਈ ਹੈ ਕਿ ਇਹੋ ਜਿਹੀਆਂ ਸ਼ਖਸੀਅਤਾਂ ਵੀ ਹੈਗੀਆਂ ਨੇ ਜਿਨ੍ਹਾਂ ਨੇ ਆਪਣਾ ਸਭ ਕੁਝ ਜਿਹੜਾ ਉਹ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਕੀਤਾ ਹੋਇਆ। ਇੱਥੋਂ ਥੋੜ੍ਹੀ ਦੂਰ ਹੀ ਜਿੱਥੇ ਇਹਨਾਂ ਦਾ ਇਹ ਇਸ ਵਕਤ ਅਸੀਂ ਬੈਠੇ ਹਾਂ, ਇਹ ਇਹਨਾਂ ਦਾ ਪੁਰਾਣਾ ਇੱਥੇ ਬਿਰਧ ਆਸ਼ਰਮ ਹੈ, ਜਿੱਥੇ ਇਹ ਲੋੜਵੰਦ ਬਜ਼ੁਰਗਾਂ ਦੀ ਔਰ ਮਰੀਜ਼ਾਂ ਦੀ ਜਿਹੜੀ ਹੈ ਸੰਭਾਲ ਕਰਦੇ ਆ। ਹਸਪਤਾਲ ਦੇ ਵਿੱਚ ਲਿਜਾਣਾ ਪਵੇ ਤਾਂ ਉੱਥੇ ਵੀ ਲੈ ਕੇ ਜਾਂਦੇ ਆ। ਪਰ ਇਸ ਤੋਂ ਥੋੜ੍ਹੀ ਹੀ ਦੂਰ ਇੱਕ ਇਹਨਾਂ ਨੇ ਉਪਰਾਲਾ ਕੀਤਾ, ਜਿੱਥੇ ਆਪਣੀ ਇਹਨਾਂ ਦੀ ਜ਼ਮੀਨ ਸੀ, ਉਹਦੇ ਵਿੱਚ ਇਹ ਗਊਸ਼ਾਲਾ ਵੀ ਬਣਾ ਰਹੇ ਆ ਔਰ ਨਾਲ ਦੀ ਨਾਲ ਉੱਥੇ ਇਹਨਾਂ ਨੇ ਦੇਵ ਸਥਾਨ ਵੀ ਬਣਾਇਆ। ਭਗਤ ਧੰਨਾ ਜੀ ਦਾ ਜਿਹੜਾ ਸਥਾਨ ਉਹ ਇਹਨਾਂ ਨੇ ਬਣਾਇਆ ਹੋਇਆ ਔਰ ਉੱਥੇ ਹੀ ਬਿਰਧ ਆਸ਼ਰਮ ਜਿਹੜਾ ਉਹ ਵੱਡੇ ਪੱਧਰ ਤੇ ਬਣਾਉਣ ਦੀ ਜਿਹੜੀ ਹੈ ਤਿਆਰੀ ਚੱਲ ਰਹੀ ਹੈ। ਬੜੀ ਖੁਸ਼ੀ ਹੋਈ ਇਸ ਗੱਲ ਦੀ ਕਿ ਉਹ ਲੋਕ ਵੀ ਹੈਗੇ ਬਿਨਾਂ ਲਾਲਚ ਤੋਂ ਜਿਹੜੇ ਸਮਾਜ ਦੀ ਸੇਵਾ ਲਈ ਤਤਪਰ ਰਹਿੰਦੇ ਨੇ। ਸੰਤੁਸ਼ਟੀ ਹੋਈ ਪੂਰਨ ਤੌਰ ਤੇ। ਔਰ ਮੈਂ ਇੱਥੇ ਇਹੀ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ ਇੱਦਾਂ ਦੇ ਪ੍ਰੋਜੈਕਟ ਹੁੰਦੇ, ਜਿਹੜੇ ਕੰਮ ਨੇ, ਉਹ ਜਿਹੜੇ ਆ ਉਹ ਫੰਡ ਦੇ ਨਾਲ ਚੱਲਦੇ, ਉਹ ਹਰ ਤਰ੍ਹਾਂ ਦੇ ਸਹਿਯੋਗ ਨਾਲ ਚੱਲਦੇ। ਜੇ ਅਸੀਂ ਇੱਥੇ ਨਜ਼ਦੀਕ ਨਹੀਂ ਰਹਿੰਦੇ, ਸਰੀਰਕ ਤੌਰ ਤੇ ਅਸੀਂ ਨਹੀਂ ਪਾਰਟੀਸਪੇਟ ਕਰ ਸਕਦੇ, ਤੇ ਸਾਨੂੰ ਅਸੀਂ ਦੂਰ ਤੋਂ ਜਿਹੜਾ ਉਹ ਕੋਈ ਨਾ ਕੋਈ ਮਾਇਕ ਜਿਹੜੀ ਮਦਦ ਆ ਉਹ ਜ਼ਰੂਰ ਇਹਨਾਂ ਦੀ ਭੇਜ ਸਕਦੇ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਮੇਰੀ ਇੱਥੇ ਆ ਕੇ ਪੂਰੀ ਤਸੱਲੀ ਇਸ ਗੱਲ ਦੀ ਹੋਈ ਆ, ਜਿਸ ਤਰ੍ਹਾਂ ਮੈਂ ਬਜ਼ੁਰਗ ਦੇਖੇ ਨੇ, ਹੋਰ ਲੋਕ ਦੇਖੇ ਨੇ ਜਿਨ੍ਹਾਂ ਦੀ ਸੇਵਾ ਸੰਭਾਲ ਕਰਦੇ ਨੇ, ਜਿਹੜੇ ਪੇਸ਼ੈਂਟ ਲਾ ਕੇ ਇਹਨਾਂ ਦੀ ਤੁਰੰਤ ਇਹਨਾਂ ਨੇ ਉਸੇ ਵੇਲੇ ਬੁਲਾ ਕੇ ਪ੍ਰਬੰਧ ਕੀਤਾ, ਜਿਹੜਾ ਮੈਡੀਕਲ ਏਡ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਔਰ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਇੱਥੇ ਤੁਸੀਂ ਜਿਹੜੇ ਵੀ ਪੇਸ਼ੈਂਟ ਲੋੜਵੰਦ ਵਿਅਕਤੀ ਨੂੰ ਲੈ ਕੇ ਆਓਗੇ, ਉਹਦੀ ਅਸੀਂ ਵਧੀਆ ਤਰੀਕੇ ਨਾਲ ਇਲਾਜ ਕਰਾਂਗੇ। ਔਰ ਨਜ਼ਰ ਵੀ ਆ ਰਿਹਾ ਕਿਉਂਕਿ ਕਾਫੀ ਸਟਾਫ ਜਿਹੜਾ ਉਹ ਬਕਾਇਦਾ ਰੱਖਿਆ ਹੋਇਆ ਭਾਈ ਸਾਹਿਬ ਨੇ, ਤੇ ਬਹੁਤ ਵੱਡਾ ਉਪਰਾਲਾ। ਮੈਂ ਤਾਂ ਕਹਿੰਦਾ ਜੀ ਤੁਹਾਡਾ ਬਹੁਤ ਬਹੁਤ, ਗੁਰਸੇਵਕ ਸਿੰਘ ਜੀ, ਧੰਨਵਾਦ ਔਰ ਦਿਲ ਦੀ ਗਹਿਰਾਈ ਤੋਂ ਤੁਹਾਡਾ ਮੈਂ ਸਵਾਗਤ ਕਰਦਾ। ਔਰ ਮੈਨੂੰ ਇਹ ਲੱਗਦਾ ਕਿ ਜਿਸ ਤੋਂ ਇਲਾਵਾ ਜਿਹੜਾ ਤੁਸੀਂ ਰਾਸ਼ਟਰੀ ਹਿੰਦੂ ਸੰਗਠਨ ਨਾਲ ਵੀ ਜੁੜੇ ਹੋ ਔਰ ਇਹ ਜਿਹੜੀ ਭਾਵਨਾ ਤੁਹਾਡੀ ਨਾਲ, ਜਿਹੜਾ ਤੁਸੀਂ ਨਾਲ ਲੋਕ ਸੇਵਾ ਦੇ ਖੇਤਰ ਵਿੱਚ ਵੀ ਆ, ਨਾਲ ਨਾਲ ਰਾਸ਼ਟਰੀ ਹਿੰਦੂ ਸੰਗਠਨ 'ਚ ਵੀ ਕੰਮ ਕਰ ਰਹੇ ਹੋ, ਤੋ ਮੈਨੂੰ ਲੱਗਦਾ ਸਮਾਜ ਨੂੰ ਇਕੱਠਾ ਕਰਨਾ ਔਰ ਸਮਾਜ ਨੂੰ ਸੰਭਾਲਣਾ, ਇਹ ਦੋਨੇ ਕੰਮ ਬੇਹੱਦ ਜ਼ਰੂਰੀ ਨੇ। ਅਸੀਂ ਸਿਰਫ ਆਮ ਤੌਰ ਤੇ ਸੰਸਥਾਵਾਂ ਬਹੁਤ ਬਣਦੀਆਂ ਨੇ ਜਿਹੜੀਆਂ ਕਹਿੰਦੇ ਜੀ ਅਸੀਂ ਹਿੰਦੁਸਤਾਨੀਆਂ ਨੂੰ, ਸਾਰੇ ਧਰਮ ਪੰਥਾਂ ਨੂੰ ਇਕੱਠਾ ਕਰਨ ਦੀ ਗੱਲ ਕਰ ਰਹੇ ਹਾਂ, ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ। ਗੱਲਾਂ ਦੇ ਵਿੱਚ ਤਾਂ ਅਸੀਂ ਬਹੁਤ ਅੱਛੇ ਕਈ ਵਾਰੀ ਬਣ ਜਾਂਦੇ ਹਾਂ, ਪਰ ਹਕੀਕਤ ਵਿੱਚ ਜੇ ਦੇਖੀਏ ਉਹਨਾਂ ਦਾ ਜੀਵਨ, ਉਹ 'ਚ ਉਹ ਗੱਲ ਆਮ ਤੌਰ ਤੇ ਝਲਕ ਨਹੀਂ ਆਉਂਦੀ। ਬਹੁਤ ਘੱਟ ਲੋਕ ਨੇ ਜਿਹਨਾਂ ਝਲਕ ਨਜ਼ਰ ਆਉਂਦੀ।
ਲੇਕਿਨ ਤੁਸੀਂ ਇੰਨਾ ਵੱਡਾ ਉਪਰਾਲਾ ਇੱਥੇ ਕੀਤਾ ਪਟਿਆਲੇ ਦੇ ਵਿੱਚ, ਤੇ ਪਟਿਆਲੇ ਦੇ ਪਿੰਡ ਦਾ ਨਾਮ ਅਲੀਪੁਰ ਹੈ ਜੀ?
ਜੀ, ਅਲੀਪੁਰ।
ਅਲੀਪੁਰ। ਸੋ ਇਸ ਅਲੀਪੁਰ ਦੇ ਵਿੱਚ ਜਿਹੜਾ ਭਾਈ ਸਾਹਿਬ ਨੇ ਬਹੁਤ ਅੱਛਾ ਆਸ਼ਰਮ ਖੋਲ੍ਹਿਆ ਤੇ ਇਹਦਾ ਜਿਹੜਾ ਸੰਪਰਕ ਆ ਉਹ ਇਹਨਾਂ ਨਾਲ ਕੀਤਾ ਜਾ ਸਕਦਾ। ਕੰਟੈਕਟ ਡਿਟੇਲ ਜਿਹੜੀ ਆ, ਗੁਰਸੇਵਕ ਸਿੰਘ ਜੀ ਤੁਹਾਨੂੰ ਦੱਸਣਗੇ ਸਾਰਿਆਂ ਨੂੰ। ਪਰ ਮੈਂ ਇਹ ਉਮੀਦ ਕਰਦਾ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਆ ਸਾਰੇ ਸਹਿਯੋਗ ਕਰਾਂਗੇ ਤੇ ਮੈਨੂੰ ਵੀ ਦਿਲ ਕਰਦਾ ਕਿ ਮੈਂ ਵੀ ਆਪਣੀ ਜਿੰਨੀ ਵੀ ਨੇਕ ਕਮਾਈ ਉਹ 'ਚੋਂ ਕੁਛ ਨਾ ਕੁਛ ਯੋਗਦਾਨ ਤੇ ਜ਼ਰੂਰ ਦਿਆ ਕਰਾਂਗਾ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪੱਤਰਕਾਰੀ ਦੇ ਨਾਤੇ ਦੇ ਨਾਲ ਨਾਲ ਇੱਕ ਜੋ ਸੇਵਾ ਭਾਵਨਾ ਉਹਨਾਂ ਦੇ ਮਨ ਦੇ ਵਿੱਚ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਮਰੀਜ਼ਾਂ ਨੂੰ ਸਾਡੇ ਨਾਲ ਸੰਪਰਕ ਹੋਇਆ ਤਾਂ ਅੱਜ ਤਾਂ ਖੁਦ ਹੀ ਮਰੀਜ਼ ਲੈ ਕੇ ਆਏ ਨੇ, ਤਾਂ ਮੈਂ ਇਹਨਾਂ ਨੂੰ ਨਮਨ ਕਰਦਾ ਕਿ ਉਹਨਾਂ ਦੀ ਸੇਵਾ ਭਾਵਨਾ ਹੈ ਤੇ ਮੇਰੇ ਨਾਲ ਇਹ ਰਾਸ਼ਟਰੀ ਹਿੰਦੂ ਸੰਗਠਨ ਦੇ ਵਿੱਚ ਵੀ ਜੁੜੇ ਹੋਏ ਨੇ, ਜੋ ਅਸੀਂ ਪੰਜਾਬ ਦੇ ਵਿੱਚ ਸਨਾਤਨ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਹੋ ਕੇ ਸਮਾਜ ਦੇ ਵਿੱਚ ਵੱਧ ਰਹੇ ਤਣਾਅ ਨੂੰ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਸੇਵਾ ਭਾਵਨਾ ਦੇ ਨਾਲ ਅਸੀਂ ਅੱਗੇ ਆਈਏ ਤੇ ਅੱਗੇ ਕਰੀਏ। ਤੇ ਵੀਰ ਜੀ ਮੇਰੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਮੈਂ ਤਾਂ ਇਹੀ ਕਹਿਣਾ ਹੈ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਡੇ ਆਸ਼ਰਮ ਦੇ ਨਾਲ ਨਾਲ ਰਾਸ਼ਟਰੀ ਹਿੰਦੂ ਸੰਗਠਨ ਦੇ ਮੰਚ ਨੂੰ ਵੀ ਅਸੀਂ ਬਹੁਤ ਅੱਗੇ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ।
ਜੈ ਸ਼੍ਰੀ